ਹਾਂ,
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਛੇ ਦੀਆਂ ਛੇ ਬਾਈ ਟੌਪ ਦੀਆਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਬਾਈ ਵਧੀਆ ਬਾਈ। ਬਾਈ ਨਾਮ ਕਰਨਾ, ਪਿੰਡ ਧੌਲਾ।
ਹੂੰ ਜ਼ਿਲ੍ਹਾ?
ਬਾਈ Barnala ਪੈ ਜਾਂਦਾ ਆਪਾਂ ਨੂੰ।
ਠੀਕ ਆ ਬਾਈ, ਨੇੜੇ Barnala ਹੀ ਆ।
ਹਾਂ ਬਾਈ, Barnala ਤੇ ਇਧਰੋਂ ਕਾਨੇ ਕੀ ਆ ਗਿਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਹਾਂ ਬਾਈ, ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆ ਵੱਛੀ ਨੂੰ ਇੱਧਰ ਨੂੰ ਹੱਕੀ।
ਹਾਂ
ਵੀਰੇ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ?
ਬਈ, ਇਹਨੇ ਦੋ ਦੇ ਦੰਦ ਚੱਕੇ ਆ ਹਜੇ।
ਠੀਕ ਆ।
ਹਾਂ ਬਈ।
ਕਿਹੜੇ ਟੀਕੇ ਦੀ ਹੈ?
ਬਈ ਆਹ ਡੈਨਮਾਰਕ ਚਾਲੀ ਇੱਕ ਸੌ ਅਠਾਰਾਂ ਦੀ ਆ।
ਠੀਕ ਆ ਬਾਈ, ਮਾਂ ਦਾ ਦੁੱਧ ਬਾਈ?
ਬਈ ਚਾਲੀ ਕਿਲੋ ਦਾ ਰਿਹਾ ਆ।
ਠੀਕ ਆ।
ਹਾਂ ਬਈ।
ਟੀਕੇ ਦੇ ਤਕਰੀਬਨ ਕਾਬਲ ਹੀ ਹੈ ਨਾ?
ਬਈ ਟੀਕੇ ਤਾਂ ਲੱਗਿਆ ਹੋਇਆਗਾ।
ਕਿੰਨੇ ਦਿਨ ਹੋ ਗਏ ਬਾਈ?
ਬਈ ਪੰਦਰਾਂ ਵੀਹ ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਆ,
ਸੈਕਸਡ ਦੀ ਸੈਕਸਡ ਦਾ ਲੱਗਿਆ ਹੋਇਆ ਬਈ ਅੱਗੇ ਦੇ।
ਠੀਕ ਆ,
ਫਾਰਮ ਚੋਂ ਲੈਤੀ ਆ ਬਈ ਆਪਾਂ।
ਠੀਕ ਆ ਬਾਈ, ਓਕੇ ਬਾਈ।
ਹਾਂ ਬਈ।
ਤੇ ਮੁੱਲ ਕੀ ਹੈ ਵੀਰੇ ਦਾ?
ਬਈ ਮੁੱਲ ਪੈਂਤੀ ਹਜ਼ਾਰ ਰੁਪਇਆ ਰੱਖਿਆ ਹੈਗਾ ਆਪਾਂ।
ਮਾਨਤਾਨ ਹੋ ਜੂ?
ਇਹ ਮਾਨਤਾਨ ਹੋ ਜੂਗਾ ਅੱਗੇ ਗਾਹਕ ਦਾ।
ਪੈਂਤੀ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਸਮੀ ਪਲੀ ਆ, ਰਾਜੀ ਆ ਤੇ ਝੋਲੀ ਬਹੁਤ।
ਇਹ ਪਲੀ ਪੂਰੀ ਪੂਰੀ ਫੁੱਲ ਹੋਈ ਆ ਬਈ ਵੱਛੀ।
ਕੱਲਾ ਕੱਲਾ ਥਣ ਬਾਈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਕੱਦ ਵਿੱਡ ਵੀ ਕਰਮ ਵਾਲੀ ਦਾ ਚੰਗਾ।
ਅਗਰ ਬਈ ਬੰਦੇ ਨੇ ਫਾਰਮ ਵਿਹਲਾ ਕਰਨੇ, ਆਪਾਂ ਸਾਰੀਆਂ ਹੀ ਲੈ ਲਈਆਂ ਇਕੱਠੀਆਂ।
ਠੀਕ ਆ ਬਾਈ, ਠੀਕ ਆ।
ਦੋ ਹੋਰ ਸੀ ਬਈ, ਉਹ ਵੇਚ ਗਈਆਂ।
ਅੱਗੇ ਵੀਰੇ ਦੋ ਨੰਬਰ, ਕਿੰਨੀ ਕੁ ਉਮਰ ਹੈ ਜੀ?
ਬਈ ਇਹਦੀ ਉਮਰ ਬਾਰਾਂ ਮਹੀਨਿਆਂ ਦੀ ਆ, ਖੀਰੀ ਆ।
ਠੀਕ ਆ। ਕਿਹੜੇ ਟੀਕੇ ਦੀ ਆ?
ਬਈ ਆ ਮਤਲਬ ਏ ਵੀ ਐਸ ਦੀ ਆ।
ਠੀਕ ਆ। ਅੱਗੇ ਕਿਹੜੇ ਦੀ ਹੈ ਵੀ ਇਸ ਦੀ?
ਵੀ ਇਹ ਆਪਣਾ ਇੰਨਾ ਵਗੈਰਾ ਏ ਵੀ ਐਸ ਦੀ ਦੱਸਿਆ
ਓਕੇ, ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ?
ਨਹੀਂ, ਮਤਲਬ ਇਸ ਦੀ ਪਾਈਪਰ ਦੀ ਇਹ ਜਿਹਾ ਕੁਛ ਨਹੀਂ ਦੱਸਿਆ ਬਈ।
ਠੀਕ ਆ।
ਚਾਲੀ ਕਿਲੋ ਮੈਂ ਰਿਹਾਗਾ।
ਹੂੰ ਝੋਲੀ ਚੰਗੀ ਆ ਹਨਾ।
ਹਾਂ ਬਈ।
ਚਾਰੇ ਥਣ ਲੈ ਬਈ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਹੈਗਾ। ਠੀਕ ਆ ਬਾਈ,
ਬੱਚੀ ਬਈ ਬਿਲਕੁਲ ਛਮੀ ਪਲੀ ਆ ਬਈ, ਜਾਨ ਪੂਰੀ ਫੁੱਲ ਬਈ।
ਫੇਸ ਬੜਾ ਪਿਆਰਾ ਹਨਾ।
ਕੰਨ ਨਿੱਕਾ ਨਿੱਕਾ ਕੰਨ ਆ ਬਈ, ਨਿੱਕਾ ਜਿਹਾ ਮੂੰਹ ਆ।
ਹੂੰ ਠੀਕ,
ਬਾਰਾਂ ਮਹੀਨਿਆਂ ਦੀ ਬਈ ਸਾਰੀ ਉਮਰ ਆ ਇਹਦੀ।
ਓਕੇ,
ਹਾਂ, ਹਾਈ ਹੀੜ ਕੱਢੀ ਨੀ ਬਈ ਇਹਨੇ ਹਜੇ ਤੱਕ ਕੋਈ।
ਠੀਕ ਆ ਬਾਈ। ਕੀ ਮੁੱਲ ਆ ਵੀਰੇ ਦਾ?
ਹਾਂ ਬਈ। ਬਈ ਇਹਦਾ ਮੁੱਲ ਪੈਂਤੀ ਹਜ਼ਾਰ ਰੁਪਿਆ।
ਮਾਨਤਾਨ ਹੋ ਜੂ?
ਹਾਂ ਬਈ, ਛੋਟ ਛੱਪਾ ਹੋਈ ਇਹਦੇ ਵਿੱਚੋਂ, ਮੁੱਲ ਬਾਹਲਾ ਨਹੀਂ ਕੀਤਾ ਆਪਾਂ ਇਹਦਾ।
ਪੈਂਤੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਆਇਆ ਆ ਮੁਰੀਆਂ ਦੀ ਆ ਕਰ ਤਾਂ ਤੁਰਨਾ ਜਿਹਾ ਨਹੀਂ ਆਉਂਦਾ ਯਾਰ ਇਹਨਾਂ ਨੂੰ
ਚੰਗੀ ਆ ਬੱਸਾਂ ਵੀ ਭਲੀ ਆ ਬੱਚੀ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਤੋਰਾ ਤਾਰਾ ਵੱਛੀ ਦਾ ਚੰਗਾ ਬਾਈ।
ਉਧਰ ਨੂੰ।
ਅੱਗੇ ਵੀਰੇ ਤਿੰਨ ਨੰਬਰ, ਕਿੰਨੀ ਕੁ ਉਮਰ ਹੈ ਇਹਦੀ ਜੀ?
ਬਈ ਇਹਦੀ ਉਮਰ ਹੈਗੀ ਹੈਗੀ ਬਾਰਾਂ ਤੇਰਾਂ ਕੁ ਮਹੀਨਿਆਂ ਦੀ।
ਠੀਕ ਆ ਬਾਈ, ਕਿਹੜੇ ਟੀਕੇ ਦੀ ਹੈ ਇਹ?
ਬਈ ਆਹ ਹੈਗੀ ਹੈਗੀ ਡੈਨਮਾਰਕ ਚਾਲੀ ਇੱਕ ਸੌ ਪੈਂਤੀ ਦੀ।
ਠੀਕ ਆ।
ਹਾਂ ਬਈ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਬਈ ਇਹਦਾ ਵੀ ਚਾਲੀ ਕਿਲੋ ਦਾ ਹੀ ਰਿਹਾਗਾ।
ਹੂੰ ਝੋਲੀ ਬਹੁਤ ਚੰਗੀ ਹੈ ਹਨਾ, ਫੇਸ ਫੂਸ ਚੰਗਾ, ਝੋਲੀ ਚੰਗੀ ਆ, ਪ੍ਰਿੰਟ ਬਹੁਤ, ਫੇਸ ਬੜਾ ਪਿਆਰਾ, ਸਹੀ ਗੱਲ ਆ।
ਝੋਲੀ ਪੂਰੀ ਚੰਗੀ ਆ ਬਈ। ਫੇਰ ਦੇ ਬਈ ਬੱਚਾ ਕਿੰਨਾ ਪਿਆਰਾ ਗਾ। ਹਾਂ ਬਈ। ਬਈ ਨਮਾਤੀਆਂ ਨਹੀਂ ਹੋਈਆਂ, ਪਰ ਸਵੇਰੇ ਹੀ ਆਈਆਂ ਅੱਜ।
ਹੂੰ ਠੀਕ ਆ।
ਹਾਂ ਬਈ।
ਕੀ ਮੁੱਲ ਆ ਬਾਈ ਇਹਦਾ?
ਬਈ ਇਹਦਾ ਮੁੱਲ ਵੀ ਪੈਂਤੀ ਹਜ਼ਾਰ ਰੁਪਈਆ, ਬੱਤੀ ਦੇ ਦੇ ਦਾਂਗੇ ਯਾਰ।
ਮਾਨਤਾਨ ਹੋ ਜੂ? ਠੀਕ ਆ, ਪੈਂਤੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਮਾਨਤਾ ਨੂੰ ਇਹਦੇ ਵਿੱਚੋਂ ਵੀ ਫੇਸਬੁੱਕ ਹੀ ਦੇਖ ਬਈ ਬੱਚੀ ਦੀ।
ਬੱਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇਣਾ। ਇਹ ਝੋਲੀ ਝਾਲੀ ਬਹੁਤ ਚੰਗੀ ਆ, ਫੇਸ ਫੂਸ ਵੀ ਚੰਗੀ।
ਬਈ ਲੋਕ ਪੰਤਾਲੀ ਪੰਤਾਲੀ ਹਜ਼ਾਰ ਦੇ ਬਈ ਇਹ ਬੱਚੀਆਂ ਦਾ।
ਹੂੰ ਅੱਗੇ ਵੀਰੇ ਚਾਰ ਨੰਬਰ, ਕਿੰਨੀ ਕੁ ਉਮਰ ਆ ਭਰਾ ਦੀ?
ਬਈ ਇਹਦੀ ਉਮਰ ਹੈਗੀ ਆ ਬੱਚੀ ਦੀ ਗਿਆਰਾਂ ਮਹੀਨਿਆਂ ਦੀ।
ਠੀਕ ਆ ਬਾਈ, ਕਿਹੜੇ ਟੀਕੇ ਦੀ ਹੈ ਇਹ?
ਬਈ ਆ ਨਹੀਂ ਪਤਾ ਪੰਗੜੀ ਟੀਕੇ ਦੀ ਆ, ਹੈ ਚੰਗੇ ਟੀਕੇ ਦੀ ਆ ਬਈ।
ਠੀਕ ਆ। ਮਾਂ ਮਾਂ ਦਾ ਦੁੱਧ ਬਾਈ?
ਬਈ ਬੱਤੀ ਕਿਲੋ ਦਾ ਰਿਹਾਗਾ ਇਹ ਬਈ, ਤਾਰਾਂ ਦੀ ਜਾਂਦੀ ਆ।
ਠੀਕ ਆ। ਠੀਕ ਆ। ਝੋਲੀ ਚੰਗੀ ਆ ਹਨਾ?
ਝੋਲੀ ਚੰਗੀ ਆ ਭਰਾ।
ਹੂੰ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਬਾਈ।
ਬੰਦਾ ਮਤਲਬ ਖੀਰੀ ਆ ਯਾਰ, ਦਿਖਾ ਵੀ ਦਿੰਦੇ ਆਪਾਂ।
ਅੱਛਾ, ਦਿਖਾ ਦਿਓ।
ਆ ਦੇ ਬਈ, ਦੇਖ ਬਈ, ਖੀਰ ਕੱਚੀ ਖੀਰੀ ਆ ਬਈ।
ਹਾਂ, ਖੀਰੀ ਹੋਈ ਆ ਨਾ। ਕੀ ਮੁੱਲ ਆ ਬਾਈ ਇਹਦਾ?
ਬਈ ਇਹਦਾ ਮੁੱਲ ਆਪਾਂ ਰੱਖਿਆ ਤੀਹ ਹਜ਼ਾਰ ਰੁਪਿਆ।
ਤੀਹ ਹਜ਼ਾਰ।
ਹਾਂ ਬਈ, ਬਈ ਪੱਚੀ ਦੇ ਦਾਂਗੇ ਯਾਰ।
ਮਾਨਤਾਨ ਹੋ ਜੂ? ਠੀਕ ਆ, ਤੀਹ ਹਜ਼ਾਰ ਰੁਪਿਆ ਮੁੱਲ ਆ, ਪੱਚੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ।
ਹਾਂ ਬਈ,
ਚੰਗੀ ਆ, ਸਮੀ ਬੜੀ ਆ, ਤਾਰਾਂ ਦਈ ਜਾਂਦੀ ਆ, ਟੀਕੇ ਦੇ ਤਕਰੀਬਨ ਕਾਬਲ ਦੀ।
ਕਾਬਲੀ ਹੈ ਬਈ।
ਹੂੰ,
ਆਇਆ ਆਇਆ ਆ ਮੂਰੀ ਦੀ ਔਲ ਕਰਦੇ ਬਈ, ਤੁਰਨਾ ਹੀ ਨਹੀਂ ਆਉਂਦਾ ਇਹਨਾਂ ਨੂੰ ਮੂਰੀ ਪਾ ਕੇ।
ਠੀਕ ਆ ਬਾਈ। ਅੱਗੇ ਵੀਰੇ ਪੰਜ ਨੰਬਰ।
ਤੇ ਕੋਈ ਪੱਚੀ ਤੋਂ ਨਾ ਘਟਾਵੇ ਤੇ ਛੋੜ ਛੱਪਾ ਹੀ ਹੋਊ ਮਾੜਾ ਮੋਟਾ ਹੀ।
ਬਹੁਤ ਠੀਕ ਆ ਬਾਈ। ਅੱਗੇ ਵੀਰੇ ਪੰਜ ਨੰਬਰ, ਕਿੰਨੀ ਕੁ ਉਮਰ ਹੈ ਇਹਦੀ?
ਬਈ ਸੱਤ ਮਹੀਨਿਆਂ ਦੀ ਉਮਰ ਆ।
ਠੀਕ ਆ।
ਹੂੰ ਬਈ ਇਹ ਸੈਕਸਡ ਦੀ ਆ।
ਕਿਹੜੇ ਟੀਕੇ ਦੀ ਆ? ਠੀਕ ਆ।
ਹੂੰ ਬਈ ਆਪਾਂ ਕੋਲ ਲਿਖਿਆ ਪਿਆ ਯਾਰ, ਹੁਣ ਸੈਕਸਡ ਦੀ ਆ।
ਸੈਕਸਡ ਕਿਹੜੇ ਸੀਮਨ ਦੀ ਹੈ ਵੀਰੇ? ਝੋਲੀ ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਆ।
ਹਾਂ ਹਾਂ ਬਈ,
ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਵੀ ਇਹਨਾਂ ਦਾ ਵੀ ਹੈਗਾ ਸੀ ਬਿਆਲੀ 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 ਕਿਲੋ ਦਾ ਜੋੜੇ ਦਾ।
ਠੀਕ ਆ ਬਾਈ।
ਹਾਂ ਬਈ।
ਹੂੰ, ਮੁੱਲ ਕੀ ਆ ਬਾਈ ਇਹਦਾ?
ਬਈ ਇਹਦਾ ਮੁੱਲ ਰੱਖਿਆ ਗਾ ਆਪਾਂ ਤੇਈ ਹਜ਼ਾਰ ਰੁਪਿਆ।
ਤੇਈ ਹਜ਼ਾਰ।
ਹਾਂ ਬਈ।
ਠੀਕ ਆ, ਮਾਨਤਾਨ ਹੋ ਜੂ ਬਾਈ?
ਬਈ ਮਾਨਤਾ ਨਾ ਹੋ ਜੂ।
ਤੇਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਚੰਪ ਬਈ, ਕੰਨ ਦੇ ਨਿੱਕਾ ਨਿੱਕਾ ਕੰਨ, ਨਿੱਕਾ ਜਿਹਾ ਮੂੰਹ ਆ ਬਈ।
ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਚੰਗੀ ਆ ਬੱਚੀ ਹਨਾ।
ਬਈ ਉਹ ਮੇਰੀ ਮੈਂ ਤੋਕੜ ਗੱਭਾ ਸੀ, ਤੀਹ ਕਿਲੋ ਤਾਂ ਹੁੰਦੀ ਹੈ ਇਹਦੀ ਮਾਂ ਥੱਲੇ ਯਾਰ।
ਠੀਕ ਆ।
ਹਾਂ
ਹੂੰ, ਅੱਗੇ ਵੀਰੇ ਲਾਸਟ ਤੇ ਛੇ ਨੰਬਰ ਤੇ, ਕਿੰਨੀ ਕੁ ਉਮਰ ਆ ਬਾਈ ਇਹਦੀ?
ਬਈ ਇਹ ਸਾਢੇ ਕੁ ਸੱਤ ਮਹੀਨਿਆਂ ਦੀ ਆ।
ਠੀਕ ਆ ਬਾਈ, ਕਿਹੜੇ ਟੀਕੇ ਦੀ ਆ?
ਹੂੰ ਆ ਬਈ ਏ ਬੀ ਐਸ ਦੀ ਆ।
ਠੀਕ ਆ। ਅੱਗੇ ਕਿਹੜਾ ਬਾਈ ਏ ਬੀ ਐਸ ਦਾ?
ਹੂੰ ਤੇ ਆ ਵੀ ਲਿਖਿਆ ਪਿਆ ਯਾਰ ਆਪਣੇ ਕੋਲੇ।
ਓਕੇ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਹਾਂ ਬਈ। ਬਈ ਇਹ ਵੀ ਤਰਤਾਲੀ ਕੁ ਕਿਲੋ ਦਾ।
ਠੀਕ ਆ। ਹੂੰ, ਕੋਈ ਚੱਕਰ ਨਹੀਂ। ਤੇ ਕੀ ਮੁੱਲ ਆ ਭਰਾ ਇਹਦਾ?
ਬਈ ਇਹਦਾ ਵੀ ਤੇਈ ਹਜ਼ਾਰ ਰੁਪਈਆ।
ਤੇਈ ਹਜ਼ਾਰ ਰੁਪਏ, ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋ ਜੂ ਬਈ।
ਠੀਕ ਆ, ਤੇਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਮੌਕੇ ਤੇ ਵੀ।
ਦੇ ਬਈ। ਇਹ ਦੋਤੀ ਬਲੀਆਂ ਹੋਈਆਂ ਤਾਂ ਬਈ ਯਾਰ।
ਠੀਕ ਆ ਬਾਈ।
ਹੂੰ ਚਾਰ ਹੀ ਖਾਣਾ
ਹੂੰ ਬਾਈ, ਜੇ ਕੋਈ ਛੇ ਦੀਆਂ ਛੇ ਇਕੱਠੀਆਂ ਲਵੇ, ਚੰਗਾ ਮਾਨਤਾਨ ਹੋ?
ਬਈ, ਪੂਰਾ ਫੁੱਲ ਮਾਨਦਾਨ ਕਰ ਦਾਂਗੇ ਯਾਰ।
ਠੀਕ,
ਇਹ ਬਈ ਕਿਰਾਇਆ ਫਿਰ ਹੀ ਹੋਊਗਾ ਯਾਰ ਪੰਜਾਹ ਕਿਲੋ ਤੱਕ ਦਾ।
ਓਕੇ, ਠੀਕ ਆ।
ਹਾਂ
ਠੀਕ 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 ਠੀਕ। ਕਿਰਾਇਆ ਬਾਈ ਕਹਿੰਦਾ ਪੰਜਾਹ ਕਿਲੋਮੀਟਰ ਦਾ ਜਿਹੜਾ ਫ੍ਰੀ ਹੋਊਗਾ ਜੇ ਕੋਈ ਇਕੱਠੀਆਂ ਲੈਂਦਾ ਬਾਈ। ਤੇ ਬਾਕੀ ਫੁੱਲ ਬਾਈ ਕਹਿੰਦਾ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਣਾ।
ਬਈ ਮਾਨਦਾਨ ਕਰ ਦਾਂਗੇ ਆਪਾਂ।
ਤੇ ਕਿਸੇ ਵੀਰ ਦੇ ਕੋਈ ਵੱਛੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।